ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸ਼ਕਰੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਦੋਸਤੋ ਵੀਰ ਕੋਮਲ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ ਦੋਸਤੋ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਪਸ਼ੂ ਘਰੇ ਆਉਂਦੇ ਆ। ਪਹਿਲਾਂ ਕਾਫੀ ਵੀਡੀਓ ਵੀਰ ਦੀਆਂ ਆਪਾਂ ਅਪਲੋਡ ਕੀਤੀਆਂ ਨੇ। ਪਸ਼ੂ ਦੋਸਤੋ ਸਸਤੇ ਤਾਂ ਬਿਲਕੁਲ ਵਾਜਬ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਲੈ ਕੇ ਆਉਂਦਾ ਵੀਰ। ਵਹਿੜਾ ਹੋਣ ਚਾਹੇ ਮੱਝਾਂ ਹੋਣ ਦੋਸਤੋ, ਬਿਲਕੁਲ ਨਾਰਮਲ ਜਿਹੇ ਰੇਟ ਹੁੰਦੇ ਆ, ਤਾਂ ਜੋ ਦੋਸਤੋ ਵੀ ਛੋਟੇ ਫਾਰਮਰ ਵੀਰ ਵੀ ਜਿਹੜੇ ਬਿਲਕੁਲ ਖਰੀਦ ਸਕਣ, ਛੋਟੇ ਫਾਰਮਰ ਵੀਰਾਂ ਦੀ ਪਹੁੰਚ ਵਿੱਚ ਪਸ਼ੂ ਆ ਜਾਂਦੇ ਆ। ਠੀਕ ਆ ਜੀ। ਤੇ ਵੈਰਾਈਟੀ ਵੀਰ ਲੈ ਕੇ ਆਉਂਦਾ ਹਰ ਇੱਕ ਤਰ੍ਹਾਂ ਦੀ। ਅੱਜ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਇੱਕ ਤੁਹਾਨੂੰ ਦੋਸਤੋ ਝੋਟੀ ਦਿਖਾ ਦਾਂਗੇ, ਗੱਭਣ ਝੋਟੀ ਆ, ਤਿਆਰ ਆ, ਦਿਨ ਲੈਂਦੀ ਆ। ਸੋ ਸਮਾਂ ਆਪਾਂ ਵੀਰ ਕੋਮਲ ਤੋਂ ਪੁੱਛ ਲਾਂਗੇ ਕਿੰਨਾ ਕੁ ਸਮਾਂ ਹਜੇ ਬਾਕੀ ਆ ਸੂਣ ਦੇ ਵਿੱਚ। ਤੇ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ, ਤਾਂ ਜੋ ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੀ ਜਾਣਕਾਰੀ ਸੰਬੰਧਿਤ ਉਹ ਸਾਰੇ ਵੀਰਾਂ ਨੂੰ ਇਨਫੋਰਮੇਸ਼ਨ ਮਿਲ ਸਕੇ। ਅੱਜ 17 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ। ਟਾਈਮ ਕੋਈ ਦੁਪਹਿਰ ਦੇ 1:30 ਵਜੇ ਦਾ ਸਮਾਂ ਹੈ। ਐਨੀਮਲ ਜਿਹੜਾ ਵੀ ਜਚੂਗਾ, ਪਸੰਦ ਆਊਗਾ ਜਿਹੜੇ ਵੀ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ, ਖਰੀਦਦਾਰ ਵੀਰ ਨੂੰ, ਤਸੱਲੀ ਤੁਸੀਂ ਘਰ ਬਿਲਕੁਲ ਪਹਿਲ ਦਾ ਆਧਾਰ ਦੋਸਤੋ ਸਮਝ ਕੇ ਤਸੱਲੀ ਜ਼ਰੂਰ ਕਰਿਆ ਕਰੋ। ਗੱਭਣ ਪਸ਼ੂ ਤਿੱਪ ਕੇ ਤੇ ਸੂਏ ਸਵਾਏ ਨਗ 2 ਟਾਈਮ ਚੋਲੋ, 3 ਟਾਈਮ ਚੋਲੋ, ਤੁਹਾਡੀ ਰਿਸਪੌਂਸਿਬਿਲਟੀ ਆ, ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰਿਆ ਕਰੋ। ਆਓ ਲੈਂਦੇ ਹਾਂ ਜਾਣਕਾਰੀ ਵੀਰ ਕੋਮਲ ਤੋਂ, ਪੁੱਛਦੇ ਹਾਂ ਕੀ ਡਿਟੇਲ ਆ। ਸਭ ਤੋਂ ਪਹਿਲਾਂ ਵੀਰ ਕੋਮਲ ਸਿੰਘ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਵਧੀਆ ਮਹਾਰਾਜ, ਆਪਦੇ ਸੁਣਾਓ।
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਹੈ ਜੀ।
ਅੱਛਾ ਕੋਮਲ ਵੀਰੇ, ਪਸ਼ੂ ਵਿਕ ਜਾਂਦੇ ਆ? ਚਲੋ ਆਪਣੇ ਵੈਸੇ ਤਾਂ ਰੇਟ ਜਿਹੜੇ ਆ ਜਾਇਜ਼ ਜੈਨੂਅਨ ਜਿਹੇ ਹੁੰਦੇ ਆ, ਛੋਟੇ ਰੇਟ ਹੁੰਦੇ ਆ, ਵਿਕ ਜਾਂਦੇ ਆ ਪਸ਼ੂ ਵਧੀਆ?
ਹਾਂਜੀ, ਪਸ਼ੂ ਵਿਕ ਜਾਂਦੇ ਆ ਜੀ ਛੇਤੀ, 1 ਘੰਟੇ 2 ਘੰਟੇ 'ਚ ਵਿਕ ਜਾਂਦੇ ਆ ਜੀ।
ਵਿਕ ਜਾਂਦੇ ਆ।
ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਚਲੋ ਸ਼ੁਕਰ ਮਾਲਕ ਦਾ।
ਹਾਂਜੀ ਹਾਂਜੀ
ਅੱਛਾ ਤੇ ਕੋਮਲ, ਅੱਜ ਤਿੰਨ ਜਿਹੜੀਆਂ ਵਹਿੜਾਂ ਆਪਣੇ ਕੋਲ ਬਿਲਕੁਲ ਸੂਈਆਂ ਸਵਾਈਆਂ ਤੇ ਇੱਕ ਝੋਟੀ ਆ ਜਿਹੜੀ ਗੱਭਣ।
ਹਾਂਜੀ, ਤਿੰਨ, ਹਾਂਜੀ ਤਿੰਨ ਗਾਈਆਂ ਸੂਈਆਂ ਜੀ।
ਹਾਂ, ਤੇ ਚੰਗੀਆਂ ਨੇ ਚਵਾਈ ਚਵੂਈ ਦੇ ਸਾਰੇ ਪਸ਼ੂ ਜਿਹੜੇ?
ਹਾਂਜੀ, ਤੇ ਇੱਕ ਝੋਟੀ ਗੱਭਣ ਜੀ। ਚਵਾਈ ਦੀ ਆਪਣੀ ਫੁੱਲ ਗਰੰਟੀ, ਉਹ ਥਣਾਂ ਦੀ ਕਰੀ ਧਾਰ ਵੱਧ ਘੱਟ ਦੀ ਭੂਰ ਛੱਟੇ ਦੀ ਫੁੱਲ ਗਰੰਟੀ ਹੋਊਗੀ।
ਹਾਂਜੀ, ਤੇ ਝੋਟੀ ਆਪਣੀ ਭਾਰ ਪਿੱਛੇ ਥਣਾਂ ਦੀ ਪੂਰੀ ਓਕੇ ਰਿਪੋਰਟ?
ਹਾਂਜੀ, ਫੁੱਲ ਗਰੰਟੀ ਪੂਰੀ ਆਪਣੀ ਥਣਾਂ ਦੀ। ਹਾਂਜੀ, ਓਕੇ ਆ, ਪੂਰੀ ਓਕੇ ਰਿਪੋਰਟ ਆ ਜੀ। ਆਪਣੇ ਤੋਂ ਅੱਜ ਹੀ ਸਵੇਰੇ ਆਈ ਆ, ਆਪਾਂ ਪੂਰੀ ਟਿੱਪ ਕੇ ਆਪਦੀ ਤਸੱਲੀ ਕਰਕੇ ਲਈ ਆ।
ਠੀਕ ਆ,
ਜਿੰਨੇ ਭੈਣ ਭਰਾ ਨੇ ਲੈਣੀ ਆ, ਆਪਦੀ ਟਿੱਪ ਕੇ ਤਸੱਲੀ ਕਰਕੇ ਲਵੇ।
ਠੀਕ ਆ ਜੀ, ਠੀਕ ਆ ਭਰਾ।
ਹਾਂਜੀ, ਤੇ ਪਿੱਛੇ ਦੀ ਫੁੱਲ ਗਰੰਟੀ ਆ ਜੀ।
ਲਓ ਵੀ ਦੋਸਤੋ, ਪਹਿਲਣ ਝੋਟੀ ਆ, ਲਵੀ ਜੀ ਝੋਟੀ ਆ, ਤੇ ਇੱਥੋਂ ਹੀ ਆਪਾਂ ਸਟਾਰਟ ਕਰ ਦਿੰਦੇ ਆ। ਠੀਕ ਆ ਜੀ। ਬਾਕੀ ਦੂਜਾ ਸੂਆ, ਸੌਰੀ ਦੂਜਾ ਸੂਆ ਦੋਸਤੋ ਸੂਣਾ, ਠੀਕ ਆ।
ਪਹਿਲਾਂ ਨਹੀਂ, ਦੂਜਾ ਸੂਆ ਸੰਧੂ ਸਾਹਿਬ। ਹਾਂਜੀ ਹਾਂਜੀ, ਆਪਾਂ ਗਲਤ ਕਰ ਲਈਆਂ ਜੀ। ਬਾਕੀ ਸੀਲ ਸਲਾਗਾ ਪੂਰੀ।
ਤੇ ਝੋਟੀ ਪੂਰੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਤੇ ਦਿਨ ਕੋਮਲ ਕਿੰਨੇ ਕੁ ਲੈ ਜੂ ਅਜੇ?
ਹਫਤਾ ਕੁ ਲੈ ਜੂਗੀ ਜੀ ਅਜੇ।
ਹਫਤਾ ਕੱਢ ਜੂਗੀ?
ਹਾਂਜੀ, ਹਫਤਾ ਕੱਢ ਜੂਗੀ ਜੀ ਅਜੇ।
ਅੱਛਾ ਜੀ, ਲਓ ਹਫਤਾ ਵੀ ਦੋਸਤੋ ਕੱਢ ਸਕਦੀ ਆ।
ਹਾਂਜੀ, ਭਰੂਗੀ। ਹਾਂਜੀ, ਤੇ ਪਹਿਲਾਂ ਵੀ ਸੂ ਸਕਦੀ, ਹਫਤੇ ਦੇ ਅੰਦਰ ਬਾਹਰ ਹੀ ਹੈ ਜੀ।
ਤੇ ਠੀਕ ਹੈ ਜੀ, ਹਫਤੇ ਦੇ ਬਿਲਕੁਲ ਅੰਦਰ ਬਾਹਰ ਸੂ ਸਕਦੀ ਆ ਦੋਸਤੋ।
ਹਾਂਜੀ,
ਬਾਕੀ ਤਿਆਰੀ ਤੁਹਾਡੇ ਸਾਹਮਣੇ ਆ, ਠੀਕ ਆ। ਲਾਏ ਪ੍ਰੋਪਰ ਪਈ ਆ, ਕੋਈ ਹੋ ਸਕਦਾ ਵੀ 4 ਦਿਨ ਕੱਢ ਜੇ, 5 ਵੀ ਕੱਢ ਦੇ, ਹਫਤੇ ਦੇ ਬਿਲਕੁਲ ਅੰਦਰ ਬਾਹਰ ਸਮਾਂ ਲੈਂਦੀ ਆ।
ਬਾਕੀ ਸੀਲ ਸਲਾਗਾ ਪੂਰੀ।
ਠੀਕ ਆ। ਆਹ ਲਓ ਜੀ, ਠੰਡੀ ਆ, ਸੀਲ ਸਲਾਗਾ, ਬਾਕੀ ਚੌਂ ਥਣਾਂ ਦੀ ਤਿੱਪਣ ਤੇ ਭਾਰ ਪਿੱਛੇ ਦੀ ਵੀਰਾਂ ਦਾ ਵੀ ਆਪਣੀ ਪੂਰੀ ਤਸੱਲੀ ਆ। ਤੇ ਸਿੰਗਲ ਹੱਡੀ ਦੀ ਆ, ਬਿਲਕੁਲ ਐਨ ਪਤਲੇ ਪਿੰਡੇ ਦੀ।
ਹਾਂਜੀ, ਪਤਲੇ ਪਿੰਡੇ ਦੀ ਆ ਜੀ ਪੂਰੀ।
ਆਹ ਲਓ ਜੀ, ਠੀਕ ਆ, ਐਨ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ।
ਆ ਦੇਖੋ, ਆ ਦੇਖੋ,
ਆਹ ਲਓ, ਹਾਂ ਲਓ ਜੀ, ਸੂਆ ਦੂਜਾ ਦੋਸਤੋ ਝੋਟੀ ਸੂੰਦੀ ਆ।
ਐ ਪੂਰੀ ਬਰੀਕ ਆ ਪੂਰੀ।
ਬਾਕੀ ਆਹ ਫੇਸ ਤੋਂ ਤੁਸੀਂ ਆ ਵੇਖ ਸਕਦੇ ਜੀ, ਸਿੰਗਾਂ ਸੁੰਗਾਂ ਦੀ ਬਣਤਰ ਵੇਖ ਲਓ, ਕੁੰਡੇ ਬਿਲਕੁਲ ਸਿੰਗ ਆ, ਗੁਲਾਈ ਦੇ ਵਿੱਚ ਆ। ਤੇ ਖੋਲ ਕੇ ਤਸੱਲੀ ਨਾਲ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਆਹ ਲਓ ਜੀ, ਠੀਕ ਹੈ ਜੀ। ਹਾਈਟ ਮੀਡੀਅਮ ਕੋਈ ਵੀਰ ਮੰਨ ਸਕਦਾ, ਹਾਈਟ ਮੀਡੀਅਮ ਦੇ ਵਿੱਚ ਆ ਝੋਟੀ। ਤੇ ਜਿੰਨੀ ਵੀ ਆ ਦੋਸਤੋ, ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਵੀ ਪਸ਼ੂ ਨਿਕਲਦੇ ਆ, ਪਰ ਜਿੰਨੀ ਆ ਠੀਕ ਆ, ਚੰਗੀ ਆ, ਪੂਰੀ ਫਿੱਟ ਫਾਟ ਆ। ਤੇ ਅੱਗੇ ਕੋਈ ਖਰੀਦਦਾਰ ਚੰਗੀ ਸੇਵਾ ਕਰ ਲੂਗਾ ਦੋਸਤੋ। ਤੇ ਬਾਕੀ ਦੁੱਧ ਆਪਾਂ ਪਾਏ ਦਾ ਕਵਾਂਗੇ ਵੀ ਦੁੱਧ ਜਿੰਨਾ ਕੋਈ ਚੰਗੀ ਸੇਵਾ ਕਰ ਲੂਗਾ ਓਨਾ ਹੀ ਤੁਸੀਂ ਜਿਹੜਾ ਦੋਸਤੋ ਦੁੱਧ ਲੈ ਸਕਦੇ ਜੇ, ਠੀਕ ਆ। ਬਾਕੀ ਥਣਾਂ ਥੁਣਾਂ ਦੀ ਪੂਰੀ ਸਾਫ਼ ਆ। ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਤੇ ਕੋਮਲ ਕੀ ਵੀਰੇ ਮੁੱਲ ਕੀਤਾ, ਲੈਣੇ ਦੇਣੇ ਕੀ ਕੀਤੇ ਆ?
ਮੁੱਲ ਇਹਦਾ ਸੰਧੂ ਸਾਹਿਬ 65 66 ਜਿੰਨਾ ਮਰਜ਼ੀ ਕਰ ਲਈਏ ਜੀ, 62,000 ਦੀ ਦੇ ਦਾਂਗੇ ਜੀ।
ਅੱਛਾ ਜੀ, 62,000 ਦੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਕਰ ਦਾਂਗੇ ਥੋੜਾ ਬਾਲਾ ਮਾਨਤਾ।
62 ਦੇ ਵਿੱਚੋਂ ਜ਼ਰੂਰ ਕਰ ਦਿਓ।
ਹਾਂਜੀ, ਕੋਈ ਗੱਲ ਨਹੀਂ, ਕਰ ਦਾਂਗੇ ਜੀ।
ਲਓ ਵੀ ਦੋਸਤੋ, 62,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਝੋਟੀ ਚੰਗੀ ਆ। ਬਾਕੀ ਆਓ ਆਪਦਾ ਤਿੱਪ ਕੇ ਵੇਖ ਲਿਓ, ਤਸੱਲੀ ਕਰ ਲਿਓ। ਦਿਨ ਹਜੇ ਲੈ ਜੂ ਖੁੱਲੇ ਡੁੱਲੇ, ਹਫਤਾ 5-7 ਦਿਨ ਜਿਹੜੇ ਆ ਦੋਸਤੋ ਕੱਢਦੀ ਆ, ਠੀਕ ਆ। ਬਾਕੀ ਚੰਗੀ ਆ, ਜਿੱਥੋਂ ਤੱਕ ਮੈਂ ਦੇਖ ਰਿਹਾ ਦੋਸਤੋ ਸਾਫ ਸੁਥਰੀ ਆ, ਬਿਲਕੁਲ ਤੁਹਾਡੇ ਸਾਹਮਣੇ ਆ ਜਿੰਨਾ ਵੀ ਲੇਵਾ ਹੈਗਾ। ਬਾਕੀ ਲਾਏ ਬਣਾਏ ਪਈ ਆ, ਬਣ ਜੂਗੀ ਹਜੇ 5-4 ਦਿਨਾਂ ਦੇ ਵਿੱਚ, ਤਿਆਰੀ ਪੂਰੀ ਕਰਨੀ ਆ ਇਸ ਝੋਟੀ ਨੇ, ਠੀਕ ਆ।
ਬਾਕੀ ਪੱਧਰੀ ਪੁੱਧਰੀ ਆ ਜਿੰਨੀ ਹੈਗੀ।
ਹਾਂ ਬਿਲਕੁਲ ਜੀ, ਚੰਗੀ ਆ। ਪੁੱਠੇ ਪਾਠੇ ਤੋਂ ਬਿਲਕੁਲ ਇੱਕੋ ਜਿਹੇ ਖੁੱਡੇ ਆ ਦੋਸਤੋ, ਪੁੱਠੇ ਪਾਠੇ ਦੀ ਤੁਸੀਂ ਚੜਾਈ ਵੇਖੋ, ਇੱਕੋ ਜਿਹੇ ਹੈਗੇ ਆ, ਠੀਕ ਆ। ਤੇ ਪਸੰਦ ਆਊਗੀ ਜ਼ਰੂਰ ਸੌਦਾ ਕਰ ਲਿਓ। ਅੱਗੇ ਆਪਣੇ ਕੋਲ ਕੋਮਲ ਆ ਗਈ ਬੈੜ ਇਹ।
ਹਾਂਜੀ, ਗਾਂ ਆ ਗਈ ਜੀ। ਇਹ ਤੀਜਾ ਸੂਆ ਹੋਊ ਜੀ।
ਅੱਛਾ ਜੀ,
ਹਾਂਜੀ, ਇਹ ਤੀਜੇ ਕੁ ਦਿਨ ਦੀ ਸੂਈ ਆ, ਕਾਲੀ ਵੱਛੀ ਆ ਇਹਦੇ ਮਗਰ।
ਮਗਰ ਵੱਛੀ ਆ। ਲਓ ਜੀ, ਪਹਿਲਾਂ ਵੱਛੀ ਦਿਖਾ ਦਈਏ।
ਹਾਂਜੀ, ਵੱਛੀ ਆ ਜੀ।
3 ਕੁ ਦਿਨਾਂ ਦੀ ਸੂਈ ਆ, ਨਾੜੂ ਬਿਲਕੁਲ ਬੱਚੇ ਦੇ ਨਾਲ।
ਹਾਂਜੀ, ਗਿੱਲਾ ਨੜੂ ਜੀ।
ਆਹ ਦੇਖੋ, ਫੀਮੇਲ ਕਾਫ ਨੂੰ ਜਨਮ ਦਿੱਤਾ, ਵੱਛੀ ਤੁਸੀਂ ਆ ਮਗਰ ਦੇਖ ਸਕਦੇ ਜੇ, ਠੀਕ ਆ ਜੀ। ਰੰਗ ਬਲੈਕ ਤੇ ਥੋੜੇ ਬਹੁਤੇ ਸਪੌਟ ਜਿਹੜੇ ਵਾਈਟ ਦੇ ਵਿੱਚ ਹੈਗੇ ਆ ਵੱਛੀ ਤੇ। ਤੇ ਕੋਮਲ ਸੂਆ ਕਿੰਨਵਾਂ, ਦੂਜਾ ਕਿ ਤੀਜਾ?
ਤੀਜਾ ਸੂਆ ਜੀ।
ਤੀਜਾ ਸੂਆ
ਹਾਂਜੀ, ਬਾਕੀ ਕੋਈ ਆਪਦੀ ਮਰਜ਼ੀ ਨਾਲ ਹੀ ਮੰਨ ਸਕਦੇ ਜੀ, ਆਪਣੇ ਕਿਹੜੇ ਘਰ ਦੀਆਂ ਜੀ।
ਆ, ਸਹੀ ਹੈ ਜੀ ਬਿਲਕੁਲ।
ਹਾਂਜੀ ਹਾਂਜੀ, ਬਾਕੀ ਕੋਈ ਆਪਦੀ ਤਸੱਲੀ ਕਰੇ ਪੂਰੀ।
ਚਲੋ ਕੋਮਲ ਆਪਾਂ ਵੇਰਵਾ ਦੇਣਾ ਹੁੰਦਾ, ਜੇ ਤੀਜਾ ਲੱਗਦਾ ਤੇ ਤੀਜਾ ਕਹਿ ਦਈਦਾ, ਬਾਕੀ ਅੱਗੇ ਸਮਝ ਆ ਹਰ ਇੱਕ ਦੀ।
ਹਾਂਜੀ ਹਾਂਜੀ, ਆਪਣਾ ਕੰਮ ਦਾ ਵੇਰਵਾ ਦੇਣਾ ਜੀ। ਹਾਂਜੀ ਹਾਂਜੀ ਹਾਂਜੀ, ਆਪਦੀ ਸਮਝ ਆ ਜੀ।
ਤੇ ਇਹ ਦਿਨ 3 ਕੁ ਦਿਨ ਦੱਸਦੇ ਆ।
ਹਾਂਜੀ, 3 ਦਿਨ ਹੋਏ ਸੂਈ ਨੂੰ। ਕੋਈ ਬੋਲਾ ਮੰਨ ਲੇ, ਕੋਈ ਦੁੱਧ ਵੀ ਮੰਨ ਲੇ,
ਬੌਲਾ ਕਿੰਨਾ ਕੁ ਹੋਣਾ?
ਹਾਂ,
9 ਕਿਲੋ ਜਿਹੜਾ ਪੱਕਾ ਰੈਡੀ ਆ ਜਿਹੜਾ ਉਹ ਹੀ ਆ।
9 ਕਿਲੋ ਆਪਾਂ ਚਵਾ ਦਾਂਗੇ ਜਿਹੜਾ।
ਹਾਂਜੀ ਹਾਂਜੀ ਹਾਂਜੀ, ਜਿਹੜਾ ਚਵਾਵਾਂਗੇ ਜੀ।
ਠੀਕ ਹੈ ਜੀ,
ਬਾਕੀ ਸੀਲ ਸਲਾਗਾ ਵੀ ਇਹ ਵੀ ਸ਼ਾਹੀ ਹਾਲ ਤੇ ਉੱਤੋਂ ਦੀ ਲੰਘ ਰਹੀ ਫਿਰੂਗੀ। ਇੱਧਰ ਦੇਖੋ, ਜਿੱਦਾਂ ਮਰਜ਼ੀ ਬੈਠੇ ਰਹੋ ਰਮਾਨ ਨਾਲ ਮਜ਼ੇ ਨਾਲ।
ਠੀਕ ਹੈ ਜੀ। ਆ ਲਓ ਜੀ। ਬਾਕੀ ਦੋਸਤੋ ਵਿੱਥਾਂ ਵਿਰਲਾਂ ਤੁਹਾਡੇ ਸਾਹਮਣੇ ਆ, ਤੇ ਕੋਮਲ ਸੁਬਾਹ ਚਵਾਈ ਦਾ ਟਾਈਮ ਵੀ ਦੱਸ ਦੇ।
ਟਾਈਮ ਹੈ ਜੀ 5 ਵਜੇ ਚਵਾਈ ਹੋਈ ਹੈ ਜੀ, ਝੂਠ ਨਹੀਂ ਮਾਰਨਾ ਜੀ।
ਮਾਰਨਿੰਗ ਮਾਰਨਿੰਗ।
ਹਾਂਜੀ, 5 ਤੋਂ 5 ਹੀ ਹੁੰਦੀ ਹੈ, ਸ਼ਾਮ ਨੂੰ ਵੀ 5 ਤੋਂ 5। ਹਾਂਜੀ, ਸਰਦੀ ਦਾ ਦਿਨ ਕਰਕੇ ਇਹਨਾਂ ਨੂੰ 5 ਵਜੇ ਕਰਤੀ ਹੈ ਜੀ।
ਚਲੋ ਹੁਣ 1:30 ਵਜੇ ਦਾ ਸਮਾਂ।
ਹਾਂਜੀ ਹਾਂਜੀ
ਸੁਬਾਹ ਦੋਸਤੋ 5 ਵਜੇ ਦੀ ਚਵਾਈ ਹੋਈ ਆ। ਹੁਣ ਸਮਾਂ ਤੁਸੀਂ ਮੁੱਖ ਰੱਖ ਕੇ ਸੌਦਾ ਕਰ ਲਿਓ, ਕਿਉਂਕਿ 1:30 ਵਜੇ ਦਾ ਸਮਾਂ ਹੈ। ਜਿਵੇਂ ਜਿਵੇਂ ਸ਼ਾਮ ਨੂੰ ਬਿਲਕੁਲ 5, 5:30 ਵਜੇ ਸ਼ਾਮ ਨੂੰ ਚਵਾਈ ਦੇ ਟਾਈਮ ਵੱਲ ਜਾਊਗੀ, ਚਵਾਈ ਦੇ ਵੱਲ, ਉਵੇਂ ਉਵੇਂ ਲੇਵਾ ਭਰ ਕੇ ਪਸ਼ੂ ਨੇ ਤਿਆਰ ਕਰੀ ਜਾਣਾ। ਹੁਣ 9 ਕਿਲੋ ਧਾਰਾਂ ਦੇ ਥੱਲੇ ਮੌਜੂਦ ਆ। ਕੋਈ ਵੀਰ ਬੌਲਾ ਮੰਨ ਲੇ, ਦੁੱਧ ਮੰਨ ਲੇ ਸਟਾਰਟਿੰਗ ਤੋਂ। ਮਗਰ ਬੱਚੀ ਆ। ਅਗਲੇ ਪਿਛਲੇ ਥਣਾਂ ਦਾ ਚਵਾ ਚੰਗਾ।
ਹਾਂਜੀ ਹਾਂਜੀ, ਅਗਲੇ ਨਾਲ ਅਗਲਾ ਬਰਾਬਰ ਹੈ, ਪਿਛਲੇ ਨਾਲ ਪਿਛਲਾ ਬਰਾਬਰ ਹੈ ਜੀ। ਬਾਕੀ ਸੀਲ ਸਲੱਗ ਪੂਰੀ ਹੈ ਜੀ।
ਠੀਕ ਹੈ ਜੀ,
ਲਓ ਜੀ, ਜਿੱਦਾਂ ਮਰਜ਼ੀ ਪਾਓ।
ਠੀਕ ਹੈ ਜੀ। ਲਓ ਜੀ, ਇਹ ਦੂਜੇ ਨੰਬਰ ਤੇ ਦੋਸਤੋ ਵੈੜ ਆ ਵੀਰ ਦੇ ਕੋਲ, ਠੀਕ ਆ। ਤੇ ਕੋਮਲੇ ਦਾ ਫਿਰ ਲੈਣ ਦੇਣ ਕੀ ਆ?
ਮੁੱਲ ਇਹਦਾ 30 32 ਜਿੰਨਾ ਵੀ ਕਰ ਲਈਏ ਮਰਜ਼ੀ, 28,000 ਦੀ ਦੇ ਦਾਂਗੇ ਜੀ।
ਆ 28 ਦੀ ਵੀ ਹਾਂ ਨਾ ਜਿਹਨੂੰ ਕਹਿੰਦੇ ਆ,
ਹਾਂਜੀ ਹਾਂਜੀ ਹਾਂਜੀ, ਥੋੜਾ ਬੜਾ ਹੋ ਜੂਗਾ, ਇਹ ਚੋਂ ਵੀ ਹੋ ਜੂਗਾ ਜੀ।
ਰਸਾ ਰੁਸਾ ਛੜਾਈ ਹੈ।
ਹਾਂਜੀ, ਉਹ ਹੋ ਜੂਗਾ ਜੀ।
ਜ਼ਰੂਰ ਕਰ ਦਿਓ ਭੈਣ ਭਰਾ ਦਾ ਜਿੰਨਾ ਵੀ ਮਾਣ ਤਾਣ।
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ।
ਵੈਸੇ ਪਸ਼ੂ ਦੋਸਤੋ ਕੋਈ ਜ਼ਿਆਦੇ ਮਹਿੰਗੇ ਜਾਂ ਜ਼ਿਆਦਾ ਰੇਟ ਨਹੀਂ ਕਰਦਾ ਵੀਰ, ਜਿੰਨੇ ਵਾਲਾ ਪਸ਼ੂ ਹੁੰਦਾ ਦੋਸਤੋ, ਕਿਉਂਕਿ ਵਪਾਰ ਦਾ ਕੰਮ ਆ, ਨਫਾ ਹਰ ਇੱਕ ਵਪਾਰੀ ਨੇ ਲੈਣਾ, ਠੀਕ ਆ ਜੀ। ਤੇ ਬਾਕੀ ਬਿਲਕੁਲ ਜਾਇਜ਼ ਲਿਆ ਜਾਵੇ ਤਾਂ ਮੈਂ ਨਾ ਹੋਰ ਵੀ ਸਵਾਦ ਆਉਂਦਾ, ਕਿਉਂਕਿ ਅੱਗੇ ਕਿਸੇ ਭੈਣ ਭਰਾ ਨੂੰ ਬਿਲਕੁਲ ਵਾਜਬ ਜਾਇਜ਼ ਪਸ਼ੂ ਦਿੱਤਾ ਜਾਵੇ।
ਜੇ ਆਪਾਂ ਨੂੰ ਜਾਇਜ਼ ਮਿਲੀਆਂ ਤੇ ਆਪਾਂ ਜਾਇਜ਼ ਹੀ ਦੇਣੀਆਂ, ਇਹ ਨਹੀਂ ਆਪਾਂ ਨਜਾਇਜ਼ ਮੁੱਲ ਕਰੀ ਜਾਈਏ ਬਾਅਦ ਚ।
28,000, ਠੀਕ ਆ ਜੀ।
ਹਾਂਜੀ
ਲਓ ਜੀ, 28,000 ਦੇ ਵਿੱਚੋਂ ਵੀ ਥੋੜਾ ਬਹੁਤਾ ਛੋੜ ਛੱਪਾ ਹੋ ਜਾਊਗਾ, ਠੀਕ ਆ। ਮਗਰ ਵੱਛੀ ਆ, ਤੁਹਾਨੂੰ ਬੱਚਾ ਦਿਖਾਤਾ। ਅੱਗੇ ਆ ਗਈ ਆਪਣੇ ਕੋਲ ਕੋਮਲ ਆ, ਦੂਜੇ ਨੰਬਰ ਤੇ ਆ ਵੈੜ ਆ ਗਈ ਆ।
ਹਾਂਜੀ, ਇਹ ਵੀ 5-6 ਦਿਨਾਂ ਦੀ ਸੂਈ ਹੋਊਗੀ ਜੀ, ਜਰਸੀ ਵੱਛੀ ਆ ਇਹਦੇ ਮਗਰ।
ਇਹਦੀ ਕੀ ਡਿਟੇਲ ਆ? 5-6 ਦਿਨਾਂ ਦੀ।
ਹਾਂਜੀ ਹਾਂਜੀ, ਤੇ
ਅੱਛਾ ਕੋਮਲ, ਇਹ ਆਉਂਦੇ ਆਪਣੇ ਕੋਲ ਪਸ਼ੂ ਭਰੋਸੇ ਵਾਲੀ ਥਾਂ ਤੋਂ ਜਾਂ ਕਈ ਵਾਰ 6 ਕੁ ਦਿਨਾਂ ਦਾ ਹੁੰਦਾ ਜਾਂ ਜ਼ਿਆਦਾ ਦਿਨਾਂ ਦਾ?
ਹਾਂ, ਇਹ ਕਿ ਜਿਹੜੇ ਡੰਗਰ ਆਪਾਂ ਦੋ ਦੋ ਡੰਗ ਚੋਕੇ ਲੈ ਆਉਂਦੇ, ਜਿਹੜੇ ਸੂਏ ਸਵਾਏ ਹੁੰਦੇ ਆ ਜੀ।
ਅੱਛਾ ਜੀ,
ਹਾਂਜੀ, ਆਪਾਂ ਦੋ ਦੋ ਡੰਗ ਚੋਕੇ ਲੈ ਆਉਂਦੇ, ਉਹ ਤੋਂ ਬਾਅਦ ਕਿਸੇ ਵੇਲੇ ਕੋਈ ਦਿਹਾੜੀ ਦਾ ਡੰਗਰ ਆਇਆ ਹੁੰਦਾ, ਕੋਈ 2 ਦਿਨਾਂ ਦਾ ਆਇਆ ਹੁੰਦਾ, ਆਪਣੇ ਘਰੇ ਵੀ ਚਵਾਈ ਹੋਈ ਹੁੰਦੀ ਹੈ ਜੀ।
ਹਾਂ ਹਾਂ, ਠੀਕ ਆ।
ਹਾਂਜੀ ਹਾਂਜੀ,
ਅੱਛਾ, 6 ਦਿਨਾਂ ਦੀ ਮਗਰ ਬੱਚਾ ਇਹਦੇ, ਇਹਦੇ ਮਗਰ ਵੀ ਬੱਚੀ ਆ।
ਬੱਚੀ ਮਗਰ ਵੱਛੀ ਹੈ ਜੀ ਇਹਦੇ ਮਗਰ। ਹਾਂਜੀ ਹਾਂਜੀ, ਤਿੰਨਾਂ ਮਗਰ ਵੱਛੀ ਹੈ ਜੀ, ਜਿਹੜੀ ਮਰਜ਼ੀ ਲਵੇ ਕੋਈ।
ਤਿੰਨਾਂ ਵਹਿੜਾਂ ਮਗਰ ਹੀ ਬੱਚੀਆਂ। ਠੀਕ ਆ, ਤਿੰਨੇ ਵਹਿੜਾਂ ਦੋਸਤੋ ਤੇ ਤਿੰਨੇ ਵਹਿੜਾਂ ਮਗਰ ਬੱਚੀਆਂ।
ਹਾਂਜੀ,
6 ਕੁ ਦਿਨਾਂ ਦੀ ਸੂਈ ਆ, ਮਗਰ ਇਹਦੇ ਬੱਚੀ ਆ। ਤੇ ਕੀ ਹੁਣ ਥੱਲੇ ਇਹਦੇ ਦੁੱਧ ਹੈਗਾ?
ਦੁੱਧ 7 ਕਿਲੋ ਰੈਡੀ ਹੈ ਜੀ ਇਹਦੇ ਥੱਲੇ।
7 ਕਿਲੋ।
ਹਾਂਜੀ,
7 ਕਿਲੋ ਦੋਸਤੋ ਦੁੱਧ ਇਹਦੇ ਕੋਲ ਹਾਜ਼ਰ ਆ। ਸਿੰਗ ਬੇਸ਼ੱਕ ਹੈਗੇ ਪਰ ਸੀਲ ਸਲੱਗ ਜੀ ਆ, ਠੰਡੀ ਧੀਰੀ ਆ। ਕੋਈ ਬਾਹਲੇ ਮੈਟਰ ਨਹੀਂ ਕਰਦੇ ਕਿ ਸਿੰਗਾਂ ਵਾਲਾ ਪਸ਼ੂ ਕੋਈ ਗਰਮ ਨਹੀਂ ਹੋ ਜਾਂਦਾ ਗਾ, ਬਲਕਿ ਹੈ ਬਿਲਕੁਲ ਠੰਡੀ ਆ।
ਬਾਕੀ ਸੀਲ ਸਲਾਗਾ ਜੀ, ਆ ਵੇਖੋ ਜਿੱਦਾਂ ਮਰਜ਼ੀ ਕਰੀਏ।
ਆਹ ਲਓ ਜੀ,
ਬਾਕੀ ਚਾਰ ਚਾਰ ਉਂਗਲਾਂ ਸਿੰਗ ਆ, ਜ਼ਿਆਦੇ ਨਹੀਂ ਐਵੇਂ। ਆ ਦੇਖੋ।
ਆਹ ਲਓ ਜੀ, ਬਿਲਕੁਲ। ਤੇ 6-7 ਕਿਲੋ ਦੱਸਿਆ ਦੁੱਧ, 7 ਕਿਲੋ।
ਹਾਂਜੀ ਹਾਂਜੀ, 7 ਕਿਲੋ ਦੁੱਧ ਰੈਡੀ ਹੈ ਜੀ।
ਆ ਲਓ ਜੀ।
ਬਾਕੀ ਬਗੈਰ ਵੰਗੇ ਤੋਂ ਹੀ ਮਿਲਦੀ ਉਦਾਂ ਹੀ।
ਠੀਕ ਹੈ ਜੀ।
ਆਹ ਵੱਛੀ ਆ ਜੀ ਮਗਰ।
ਆਹ ਮਗਰ ਵੱਛੀ ਆ ਗਈ ਬਰਾਊਨ ਕਲਰ ਵਾਲੀ।
ਹਾਂਜੀ ਹਾਂਜੀ,
ਲਓ ਜੀ, ਇਹ ਬਰਾਊਨ ਕਲਰ ਦੇ ਵਿੱਚ ਵੱਛੀ ਹੈ, ਠੀਕ ਹੈ ਜੀ। ਕ੍ਰਾਸ ਅੰਗ ਦੇ ਵਿੱਚ ਮਗਰ ਵੱਛੀ ਆ।
ਜਰਸੀ ਮਗਰ ਹੈ।
ਤੇ ਆਹ ਵੈੜ ਆ ਬਿਲਕੁਲ ਤੁਹਾਡੇ ਸਾਹਮਣੇ, 6 ਕੁ ਦਿਨਾਂ ਦੀ ਜਸਟ ਸੂਈ ਆ ਦੋਸਤੋ। 7 ਕਿਲੋ ਧਾਰਾਂ, 7 ਕਿਲੋ ਧਾਰਾਂ ਦੋਸਤੋ ਸਟਾਰਟਿੰਗ ਹੋਈ ਹੈ ਇਸ ਵੈੜ ਦੀ। 7 ਕਿਲੋ ਦੁੱਧ ਜਿਹੜਾ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਤੇ ਚਾਰੇ ਥਣ ਵਰਦੇ ਵੁਰਦੇ ਚੰਗੇ ਭਰਾਜ ਆ।
ਹਾਂਜੀ, ਅਗਲੇ ਨਾਲ ਅਗਲਾ ਬਰਾਬਰ ਹੈ ਜੀ, ਪਿਛਲੇ ਨਾਲ ਪਿਛਲਾ ਬਰਾਬਰ ਹੈ ਜੀ।
ਠੀਕ ਹੈ ਜੀ।
ਹਾਂਜੀ, ਥਣ ਪੂਰਾ ਮੁੱਠੀ ਵਾਲਾ ਜੀ।
ਆਹ ਲਓ ਜੀ। ਲਓ ਵੀ ਦੋਸਤੋ, ਇਹ ਦੂਜੇ ਨੰਬਰ ਤੇ ਵੈੜ ਆ। ਤੇ ਕੋਮਲ, ਕੀ ਇਹਦਾ ਲੈਣ ਦੇਣ?
ਇਹਦਾ ਮੁੱਲ ਹੈ ਜੀ 25,000 ਦੀ, ਇਹ ਵੀ 22,000 ਦੀ ਦੇ ਦਾਂਗੇ ਜੀ।
ਅੱਛਾ, 22,000 ਦੀ ਵੀ ਹਾਂ ਨਾਲ ਹੀ ਲੈਣ ਦੇਣੀ ਹੈ ਗੱਲ ਹੈ।
ਹਾਂਜੀ, ਕੋਈ ਗੱਲ ਨਹੀਂ, ਇਹ ਚੋਂ ਵੀ ਮਾਨਤਾਨ ਕਰ ਦਾਂਗੇ। ਇਹ ਨਹੀਂ ਵੀ ਪੱਕੇ ਹੀ ਫਿਕਸ ਰੇਟ ਨਹੀਂ ਕੋਈ ਵੀ, ਮਾਨਤਾਨ ਸਾਰਿਆਂ ਚੋਂ ਹੀ ਹੋਊਗਾ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਕੋਈ ਫਿਕਸ ਨਹੀਂਗਾ, ਥੋੜਾ ਬਹੁਤਾ ਵਿੱਚੋਂ ਲੈਸ ਹੋ ਜੂਗੀ 22,000।
ਥੋੜਾ ਬੜਾ ਹੋ ਜਾਊਗਾ ਜੀ ਸਾਰਿਆਂ ਚੋਂ ਹੀ।
ਬਾਕੀ ਵੈੜ ਚੰਗੀ ਆ, ਹਾਈਟ ਮੀਡੀਅਮ ਦਰਮਿਆਨੀ ਹਾਈਟ ਆ। ਇੱਕ ਪਹਿਲੇ ਨੰਬਰ ਤੇ ਤੁਹਾਨੂੰ ਵੈੜ ਦਿਖਾਈ ਸੀ ਜਿਹੜੀ 3 ਕੁ ਦਿਨਾਂ ਦੀ ਸੂਈ ਆ, ਤੀਜਾ ਸੂਆ, ਉਹਦੀ ਹਾਈਟ ਵੱਡੀ ਆ, ਇਹ ਦਰਮਿਆਨੀ ਹਾਈਟ ਦੇ ਵਿੱਚ ਆ। ਇਸ ਤੋਂ ਬਾਅਦ ਇੱਕ ਹੋਰ ਦਿਖਾਵਾਂਗੇ ਤੁਹਾਨੂੰ, ਇਹ ਵੀ ਦਰਮਿਆਨੀ ਹਾਈਟ ਦੇ ਵਿੱਚ ਆ। ਤੇ ਕੋਮਲ, ਇਹਦਾ ਕੀ ਹਿਸਾਬ ਕਿਤਾਬ ਆ ਇਸ ਵੱਛੀ ਦਾ?
ਇਹ ਵੀ ਦੂਜਾ ਸੂਆ ਜੀ, ਇਹ ਜਰਸੀ ਦਾ ਸਾਹੀਵਾਲ ਦਾ ਕ੍ਰਾਸ ਜਿਹਾ ਜੀ।
ਜਰਸੀ ਕ੍ਰਾਸ ਹੀ ਆ ਗਿਆ ਹੈ।
ਹਾਂਜੀ ਹਾਂਜੀ, ਇਹ ਵੀ ਸੀਲ ਸਲੱਗ ਪੂਰੀ ਹੈ ਜੀ।
ਲਓ ਜੀ, ਕਰੋ ਚੈੱਕ। ਤੇ ਕ੍ਰਾਸ ਅੰਗ ਦੇ ਵਿੱਚ ਆ ਦੋਸਤੋ, ਠੀਕ ਆ, ਬਰਾਊਨ ਜਿਹਾ ਕਲਰ ਆ ਵੈੜ ਦਾ। ਤੇ ਸਮੱਦਰ ਮੀਡੀਅਮ ਜੀ ਹਾਈਟ ਆ, ਦਰਮਿਆਨੀ ਹਾਈਟ ਆ। ਤੇ ਦੂਜਾ ਦਿਨ ਨੂੰ ਕਿੰਨੇ ਕੁ ਹੋ ਗਏ ਆ?
ਦਿਨ ਇਹਨੂੰ 10-12 ਹੋ ਗਏ ਆ ਜੀ। ਹਾਂਜੀ ਹਾਂਜੀ, ਆਹ ਬਰਾਊਨ ਜੀ ਵੱਛੀ ਵੱਜੀ ਇਹਦੀ।
10 12। ਠੀਕ ਆ ਜੀ, ਦਿਖਾਵਾਂਗੇ ਵੱਛੀ।
ਹਾਂਜੀ ਹਾਂਜੀ ਹਾਂਜੀ, ਦੁੱਧ ਦੇ ਥੱਲੇ 8 ਕਿਲੋ ਰੈਡੀ ਹੈ ਜੀ।
ਤੇ ਕਿੰਨਾ ਕੁ ਹੁਣ ਦੁੱਧ ਚਵਾ ਰਹੀ ਆ? 8 ਕਿਲੋ।
ਹਾਂਜੀ, ਜਿਹੜਾ ਹੈਗਾ ਉਹੀ ਦੱਸਾਂਗੇ, ਦੂਜਾ ਨਹੀਂ ਐਵੇਂ।
ਤੇ ਥਣਾ ਥੁਣਾ ਦੀ ਓਕੇ ਚਾਹੁੰਦੀ?
ਥਣਾ ਦੀ ਓਕੇ ਹੈ ਜੀ, ਅਗਲੇ ਨਾਲ ਅਗਲਾ ਬਰਾਬਰ, ਪਿਛਲੇ ਨਾਲ ਪਿਛਲਾ ਬਰਾਬਰ ਹੈ ਜੀ।
ਲਓ ਜੀ। ਸੋ ਦੋਸਤੋ, ਆਹ ਥਣ ਦੀ ਕੁਆਲਿਟੀ ਚੈੱਕ ਕਰ ਲਓ ਤੁਸੀਂ। ਚਾਰ ਥਣ ਆ, ਚਾਰੇ ਥਣ ਪ੍ਰੋਪਰ ਵਰਦੇ ਆ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਦੋਸਤੋ, ਇਹ ਨਹੀਂ ਹੈਗਾ ਕਿਸੇ ਥਣ ਦੇ ਵਿੱਚ ਕੋਈ ਕਮੀ ਪੇਸ਼ੀ ਨਿਕਲ ਆਵੇ, ਠੀਕ ਆ। ਜੋ ਚੋਇਆ ਜੋ ਉਹੀ ਉਹਦੇ ਬਿਹਾਫ ਤੇ ਜਿਹੜਾ ਦੋਸਤੋ ਸਾਰਾ ਦੱਸਣ ਡਏ ਆ। ਦੂਜਾ ਸੂਆ ਤੇ ਦਿਨ 10 ਤੇ 10 12 ਦਿਨ, 10 12 ਦਿਨ।
ਹਾਂਜੀ, 10-12 ਦਿਨ ਸੂਈ ਨੂੰ ਹੋ ਗਏ।
ਤੇ ਦੁੱਧ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ ਕੋਮਲ, 8 ਕਿ 9?
ਹਾਂਜੀ, 8 ਕਿਲੋ ਰੈਡੀ ਹੈ ਜੀ, ਜਿਹੜਾ 8 ਜੇ ਸਹੀ ਉਹੀ ਦੱਸਣਾ ਆਪਾਂ।
ਲਓ ਜੀ, 8 ਕਿਲੋ ਦੋਸਤੋ ਦੁੱਧ ਇਹਦੇ ਥੱਲੇ ਮੌਜੂਦ ਆ। 12 ਕੁ ਦਿਨਾਂ ਦੀ ਸੂਈ ਆ, ਮਗਰ ਵੱਛੀ ਆ। ਤਿੰਨ ਵਹਿੜਾਂ ਵੀਰ ਦੇ ਕੋਲ ਆ ਅਵੇਲੇਬਲ ਅੱਜ, ਤਿੰਨੇ ਵਹਿੜਾਂ ਮਗਰ ਵੱਛੀਆਂ ਨੇ, ਫੀਮੇਲ ਕਾਫ ਨੇ। ਸੋ ਬਾਕੀ ਆਹ ਅਡਰ ਕੁਆਲਿਟੀ ਆ ਜੀ।
ਆ ਵੱਛੀ ਹੈ ਜੀ।
ਆ ਰੋਕ ਲਓ ਬੱਚੇ ਤੇ। ਹਾਂਜੀ ਹਾਂਜੀ, ਆਹ ਫੀਮੇਲ ਕਾਫ ਆ, ਆਹ ਬੱਚਾ ਇਸ ਵੈੜ ਦਾ, ਠੀਕ ਆ ਜੀ। ਤੇ ਬਾਕੀ ਦਿਨ ਤੁਸੀਂ ਜਿਹੜਾ ਦੋਸਤੋ ਤੁਸੀਂ ਆਪਦੀ ਸਮਝਦਾਰੀ ਨਾਲ ਤੁਸੀਂ ਆਪ ਵੀ ਵੇਖ ਲਓ। 12 ਦਿਨ ਕਹਿ ਰਿਹਾ ਵੀਰ ਕੋਮਲ, ਤੇ ਅੱਗੋਂ ਪਸ਼ੂ ਆਉਂਦੇ ਆ ਦੋਸਤੋ, 12 ਨਹੀਂ ਤੇ 13 ਦਿਨ ਮੰਨ ਸਕਦਾ ਕੋਈ, 14 ਮੰਨ ਸਕਦਾ। ਮਗਰ ਵੱਛੀ ਤੁਹਾਨੂੰ ਦਿਖਾਤੀ ਆ ਤੇ ਚਵਾ ਪਸਮਾ ਦੀ ਸਾਫ ਸੁਥਰੀ ਵੀਰ ਦੱਸ ਰਿਹਾ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਤੇ ਆਹ ਦੇਖੋ ਜੀ, ਕਿਸੇ ਤਰ੍ਹਾਂ ਦਾ ਵੰਗਾ ਵੁੰਗਾ ਪਾ ਲਈਦਾ, ਕੋਈ ਐਡੀ ਗੱਲ ਨਹੀਂ ਗੀ।
ਹਾਂਜੀ ਹਾਂਜੀ, ਆਪਦੀ ਮਰਜ਼ੀ ਹੈ ਜੀ, ਵੰਗਾ ਪਾ ਲਓ ਚਾਹੇ ਨਾ ਪਾ ਲਓ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਕੋਮਲ ਇਹਦਾ ਫਿਰ ਕੀ ਹਾਣ ਆ?
ਮੁੱਲ ਇਹਦਾ ਵੀ 25 26 ਜਿੰਨਾ ਮਰਜ਼ੀ ਕਰਾ ਲਓ, ਇਹ ਵੀ 22 ਦੀ ਦੇ ਦਾਂਗੇ ਜੀ।
22,000 ਦੀ।
ਹਾਂਜੀ, ਸੇਮ ਰੇਟ ਆ ਦੋਵਾਂ ਦੇ, ਕੋਈ ਭਾਵੇਂ ਸਿੰਗਾਂ ਵਾਲੀ ਲੈ ਲੇ, ਭਾਵੇਂ ਕੋਈ ਭੋਡੀ ਲੈ ਲੇ।
ਇਹ ਆਫਰ ਹੀ ਹੈਗੇ ਜਿਹੜੀ ਕਿ
ਹਾਂ, ਫਰੀ ਹੈ ਜੀ। ਵੱਛੀਆਂ ਤਿੰਨਾਂ ਨੇ ਮਗਰ ਵੱਛੀਆਂ, ਇਹ ਵੀ ਜਿਹੜੀ ਮਰਜ਼ੀ ਲੈ ਸਕਦਾ। ਹਾਂਜੀ ਹਾਂਜੀ
ਆ ਲਓ ਵੀ ਹੈ ਵੀ ਤਿੰਨਾਂ ਮਗਰ ਵੱਛੀਆਂ ਨੇ। ਇਹ ਚੁਆਇਸ ਆ ਦੋਸਤੋ, ਜਿਹੜੇ ਵੀਰ ਨੂੰ ਜਿਹੋ ਜਿਹੀ ਚੀਜ਼ ਪਸੰਦ ਆਊਗੀ। ਰੇਟ ਪੜਤਾ ਬਿਲਕੁਲ ਜੈਨੂਅਨ ਜਿਹਾ, ਜਾਇਜ਼ ਰੇਟ ਪੜਤਾ। ਕਈ ਵਾਰ ਦੋਸਤੋ ਨਾਰਮਲ ਵੀਰਾਂ ਦੇ ਜਿਹੜਾ ਲਵੇਰਾ ਕਈ ਵਾਰ ਭੱਜਿਆ ਹੁੰਦਾ, ਕਈ ਵਾਰ ਸੂਣ ਵਾਲੇ ਪਸ਼ੂ 2-2 4-4 ਮਹੀਨੇ ਲੈ ਜਾਂਦੇ ਆ, ਉਹਨਾਂ ਦੇ ਵਿਚਲਾ ਜਿਹੜਾ ਸੰਨ ਗਾਇਬ ਹੁੰਦਾ ਤੇ ਬਹੁਤੇ ਵੀਰ ਬਿਲਕੁਲ ਘੱਟ ਰੇਂਜ ਵਾਲੇ ਛੋਟੇ ਪਸ਼ੂ ਭਾਲਦੇ ਆ, ਜਾਇਜ਼ ਰੇਟ ਵਾਲੇ ਮਿਲ ਜਾਣ। ਤੇ ਇਹ ਰੇਟ ਵੀ ਜਾਇਜ਼ ਆ ਦੋਸਤੋ, ਬਾਕੀ ਪਸ਼ੂ ਵੀ ਸਾਲ ਭਰ ਮਿਲ ਜੂਗਾ, ਕਿਉਂਕਿ ਤਾਜ਼ੇ ਸੂਏ ਨੇ ਪਸ਼ੂ ਤਾਂ ਬਿਲਕੁਲ ਸਾਲ ਭਰ ਮਿਲੀ ਜਾਣਗੇ। ਤੇ ਦੁੱਧ ਨਾਰਮਲੀ ਆਪਾਂ ਸੇਵਾ ਦਾ ਕਹਿੰਦੇ ਕੋਈ 8-8 10-10 12-12 11 ਲੀਟਰ ਤੱਕ ਵੀ ਪਸ਼ੂ ਦੁੱਧ ਦਿੱਤੀ ਜਾਂਦਾ, ਜੇਕਰ ਚੰਗੀ ਸੇਵਾ ਹੋਵੇ। ਤੇ ਕੋਮਲਾ ਪਸ਼ੂ ਸੀ ਅੱਜ ਆਪਣੇ ਕੋਲ।
ਹਾਂਜੀ ਹਾਂਜੀ, ਇਹੀ ਚਾਰ ਪਸ਼ੂ ਜੀ।
ਠੀਕ ਹੈ ਵੀਰੇ, ਤੇ ਬੋਲ ਦਈਏ ਨੰਬਰ।
ਨੰਬਰ 73476 19822।
ਹਾਂਜੀ
ਹਾਂਜੀ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ।
ਲਓ ਵੀ ਦੋਸਤੋ, ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ, ਸਰਹਾਲੀ, ਵੱਡੀ ਸਰਹਾਲੀ ਦੋਸਤੋ, ਬਿਲਕੁਲ ਸਰਹਾਲੀ ਤੋਂ ਕੋਈ 4-5 4 ਕਿਲੋਮੀਟਰ ਦੀ ਦੂਰੀ ਹੈਗੀ ਸ਼ਕਰੀ ਪਿੰਡ ਦੀ। ਤੇ ਇਸੇ ਤਰ੍ਹਾਂ ਦੋਸਤੋ ਤੁਸੀਂ ਪਿੰਡ ਆਣ ਕੇ ਆਪਦੀ ਤਸੱਲੀ ਕਰ ਸਕਦੇ ਜੇ, ਨਿਰਖ ਪਰਖ ਕਰ ਸਕਦੇ ਜੇ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।